ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਂਦੀ ਪਹੁੰਚ ਗਏ ਆਪਾਂ ਬਾਉਲੀ ਸਾਹਿਬ, ਕਰੋ ਦਰਸ਼ਨ। ਮੈਂ ਤਾਂ ਪਾਈਆਂ ਹੀ ਨਹੀਂ, ਮੈਂ ਨੰਗੇ ਪੈਰੀਂ ਆ। ਪਹੁੰਚੋ ਜੀ, ਆਹ ਆਪਣੇ ਨੌਜਵਾਨ ਹੱਥ ਮੂੰਹ ਧੋ ਰਹੇ ਆ, ਦਰਸ਼ਨ ਕਰਨਗੇ ਹੁਣ ਬਾਬਾ ਜੀ ਦੇ। ਚਲੋ ਜੀ ਆਜੋ, ਤੁਹਾਨੂੰ ਕਿੰਨੀਆਂ 132 ਪੌੜੀਆਂ ਹਨ, 132 ਪੌੜੀਆਂ ਦੇ ਦਰਸ਼ਨ ਕਰਾਣੇ ਤੁਹਾਨੂੰ ਸਾਧ ਸੰਗਤ ਜੀ। ਆਜੋ ਆਵੇ ਹੁੰਦੇ ਨਹੀਂ ਓਏ, ਆਜੋ ਯਾਰ।
ਚਲੋ।
ਪਹਿਲਾਂ ਉੱਧਰ ਜਾਣਾ, ਚਲੋ ਜੀ। ਚਲੋ ਸਾਧ ਸੰਗਤ ਜੀ, ਉੱਧਰ ਮੱਥਾ ਟੇਕ ਆਈਏ ਪਹਿਲਾਂ, ਫਿਰ ਆਜੋ ਯਾਰ, ਸਾਰੇ ਜਣੇ ਇਕੱਠੇ ਰਿਹਾ ਕਰੋ, ਆਉਂਦੇ ਨਹੀਂ ਮੁੰਡੇ ਸਾਰੇ। ਸਿਰ ਢੱਕ ਕੇ ਰੱਖੋ ਜੀ, ਇਸ ਤੋਂ ਅੱਗੇ ਜੋੜੇ ਲੈ ਕੇ ਜਾਣਾ ਮਨਾ, ਆਪਣੇ ਸਮਾਨ ਦੀ ਆ ਸੰਭਾਲ ਕਰੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਕਰੋ ਦਰਸ਼ਨ ਸਾਧ ਸੰਗਤ ਜੀ। ਬਾਉਲੀ ਸਾਹਿਬ ਆਏ ਆ ਜੀ, ਸਾਧ ਸੰਗਤ ਜੀ, ਕਰੋ ਦਰਸ਼ਨ। ਸਤਿਨਾਮ ਵਾਹਿਗੁਰੂ।